ਕੀਤੇ ਵਾਅਦੇ ਪੂਰੇ ਕਰੋ। ਪੂਰੇ ਕਰੋ, ਪੂਰੇ ਕਰੋ। ਭਗਵੰਤ ਮਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਮਰੀਕਾ ਤੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਇਸ ਵੇਲੇ ਆਪਾਂ ਪਠਾਨਕੋਟ ਦੇ ਡੀਸੀ ਆਫਿਸ ਦੇ ਬਾਹਰ ਖੜੇ ਹਾਂ। ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਡਿਪਾਰਟਮੈਂਟਾਂ ਦੇ ਮੁਲਾਜ਼ਮ ਜਿਹੜੇ ਨੇ ਪੰਜਾਬ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਕੀ ਹੈਗਾ ਮਾਮਲਾ, ਤੁਹਾਡੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮੰਗਾਂ ਨੇ ਤੁਹਾਡੀਆਂ ਤੇ ਕਿੰਨੀ ਦੇਰ ਤੋਂ ਮੰਗਾਂ ਤੁਹਾਡੀ ਮੰਨੀਆਂ ਨਹੀਂ ਜਾ ਰਹੀਆਂ?
ਭਾਈ, ਅੱਜ ਜਿਹੜਾ ਪ੍ਰੋਗਰਾਮ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠਾਂ ਜੋ ਮੁੱਖ ਮੰਤਰੀ ਪੰਜਾਬ ਅੱਗੇ 19 ਵਾਰ ਮੀਟਿੰਗਾਂ ਦੇ ਕੇ ਮੁੱਕਰਿਆ, ਫਿਰ ਜਲੰਧਰ ਵਿੱਚ ਜਿਮਨੀ ਚੋਣ ਸੀ, ਉਹਦੇ ਵਿੱਚ ਅਸੀਂ ਧਰਨੇ ਦਾ ਪ੍ਰੋਗਰਾਮ ਦਿੱਤਾ। ਉਸ ਪ੍ਰੋਗਰਾਮ ਨੂੰ ਕੈਂਸਲ ਕਰਕੇ ਸਾਡੇ ਪਹਿਲੀ ਤਰੀਕ ਨਾਲ 1 ਤਰੀਕ ਦੀ ਮੀਟਿੰਗ ਕੀਤੀ। ਉਸ ਮੀਟਿੰਗ ਦੇ ਵਿੱਚ ਸਾਡੇ ਨਾਲ ਮੰਨਿਆ ਵੀ ਠੀਕ ਹੈ, ਤੁਹਾਡੀਆਂ ਮੰਗਾਂ ਜਾਇਜ਼ ਆ, ਇਸ ਮੰਗਾਂ ਦਾ ਅਸੀਂ ਹੱਲ ਕਰਾਂਗੇ ਤੇ 20 ਤਰੀਕ ਨੂੰ ਤੁਹਾਡੇ ਨਾਲ ਦੁਬਾਰਾ ਮੀਟਿੰਗ ਕਰਾਂਗੇ। ਸਾਡੇ ਅਜੇ ਪ੍ਰਧਾਨ ਨੇ ਕਿਹਾ ਵੀ ਤੁਸੀਂ ਅੱਗੇ 20 ਵਾਰ ਮੀਟਿੰਗ ਦੇ ਕੇ ਮੁੱਕਰੇ ਹੋ। ਕਹਿੰਦਾ ਯਾਰ, ਮੈਂ ਪੰਜਾਬ ਦਾ ਮੁੱਖ ਮੰਤਰੀ ਆਪ ਜ਼ਬਾਨ ਦੇ ਰਿਹਾ ਤੇ ਤੁਸੀਂ ਵਿਸ਼ਵਾਸ ਕਰੋ, ਮੈਂ 20 ਤਰੀਕ ਨੂੰ ਤੁਹਾਡੇ ਨਾਲ ਮੀਟਿੰਗ ਕਰਾਂਗਾ। ਪਰਸੋਂ ਸਾਡੇ ਫਿਰ ਮੀਟਿੰਗ ਦੇ ਕੇ ਮੁੱਕਰੇ ਆਏ। ਉਸ ਦੇ ਵਿਰੋਧ ਵਿੱਚ ਅੱਜ ਜੋ ਪੂਰੇ ਪੰਜਾਬ ਦੇ ਵਿੱਚ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੀ ਕਾਲ ਸੀ ਵੀ ਇਹਦਾ ਵਿਰੋਧ ਕਰਾਂਗੇ, ਉਹ ਅੱਜ ਉਸ ਤਹਿਤ ਅਸੀਂ ਵਿਰੋਧ ਕੀਤਾ। ਸਾਡੀਆਂ ਮੰਗਾਂ ਜਦੋਂ ਤੱਕ ਨਾ ਮੰਨੀਆਂ ਗਈਆਂ, ਅਸੀਂ ਵਿਰੋਧ ਕਰਦੇ ਰਵਾਂਗੇ। ਔਰ ਦੂਜੀ ਗੱਲ ਹੈ, ਜੋ ਜਲ supply sanitation contract worker union register number 31 ਹੈ, ਉਹ ਇੱਕ ਪੰਜਾਬੀਕਰਨ, ਨਿੱਜੀਕਰਨ ਕਰ ਰਹੀ ਹੈ ਸਕੀਮਾਂ ਦਾ, ਜੋ ਸਕੀਮਾਂ ਪੰਚਾਇਤ ਨੂੰ ਦੇ ਰਹੀ ਹੈ, ਕੰਪਨੀ ਨੂੰ ਵੇਚ ਰਹੀ ਹੈ, ਪਾਣੀ ਦਾ ਨਿੱਜੀਕਰਨ ਕਰ ਰਹੀ ਹੈ, ਜੋ ਇੱਕ ਲੋਕਾਂ ਦੀ ਮੁੱਢਲੀ ਜ਼ਰੂਰਤ ਆ ਪਾਣੀ, ਉਹਨੂੰ ਵੇਚ ਰਹੀ ਹੈ। ਉਸ ਵਿਰੋਧ ਵਿੱਚ ਸਕਾਡਾ ਸਿਸਟਮ ਕਰ ਰਹੀ, ਜੋ ਕਿ ਗੁਜਰਾਤ ਦੀ ਕੰਪਨੀ ਹੈ, ਉਸ ਤਹਿਤ ਅੱਜ ਕੱਲ੍ਹ ਸਾਡੇ ਬਮਿਆਲ ਬਲਾਕ ਦੇ ਵਿੱਚ ਦੋ ਸਕੀਮਾਂ ਸਕਾਡਾ ਸਿਸਟਮ ਲਾ ਰਹੇ ਸੀ। ਉਹਦਾ ਅਸੀਂ ਪੂਰਨ ਤੌਰ ਤੇ ਸਾਡੀ ਜਥੇਬੰਦੀ ਨੇ ਵਿਰੋਧ ਕੀਤਾ। ਵਿਰੋਧ ਕਰਨ ਦੇ ਬਾਵਜੂਦ ਜੋ ਸਾਡਾ ਸਬ ਡਿਵੀਜ਼ਨ ਤਾਰਾਗੜ੍ਹ ਦਾ ਐਸਡੀਓ ਕੰਸਰਾਜ ਜੀ ਨੇ, ਉਹਨਾਂ ਸਾਨੂੰ ਧਮਕੀ ਦਿੱਤੀ ਆ ਵੀ ਇਹਨਾਂ ਦੇ ਐਫਆਈਆਰ ਦਰਜ ਕਰਾਓ ਜਿੰਨੇ ਵਰਕਰ ਹੈਗੇ ਆ। ਉਹ ਅਸੀਂ ਆਪਣੀ ਮੰਗ ਆਪਣੇ ਪੰਜਾਬ ਪ੍ਰਧਾਨ ਦਿੱਤੀ ਆ। ਉਹਨੇ ਕਿਹਾ ਵੀ ਇੱਕ ਨਹੀਂ, ਦੋ ਐਫਆਈਆਰ ਕਰਾ ਦੇ, ਪੂਰਾ ਪੰਜਾਬ ਤੁਹਾਡੇ ਨਾਲ ਹੈ। ਜੇ ਇਹ ਐਸਡੀਓ ਸਾਹਿਬ ਸਾਡੇ ਤੁਹਾਡੇ ਐਫਆਈਆਰ ਕਰਦਾ ਹੈ, ਇਹਦੇ ਘਰ ਦੇ ਅੱਗੇ ਅਸੀਂ ਪੂਰਾ ਪੰਜਾਬ ਇਕੱਠਾ ਹੋ ਕੇ ਇਹਦਾ ਪਿੱਟ ਸਿਆਪਾ ਕਰਾਂਗੇ। ਔਰ ਜੇ ਕੱਲ ਸਾਡੇ ਬਮਿਆਲ ਬਲਾਕ ਦੇ ਵਿੱਚ ਗਵਰਨਰ ਸਾਹਿਬ ਆ ਰਹੇ ਨੇ, ਜੇ ਸਾਡੀਆਂ ਮੰਗਾਂ ਐਫਆਈਆਰ ਦਰਜ ਕਰਵਾਈ ਜਾਂ ਹੋਰ ਕੀਤਾ, ਅਸੀਂ ਪੂਰੇ ਪਰਿਵਾਰਾਂ ਬੱਚਿਆਂ ਸਮੇਤ ਲੈ ਕੇ ਗਵਰਨਰ ਸਾਹਿਬ ਦੇ ਪੇਸ਼ ਹੋਵਾਂਗੇ, ਆਪਣੀ ਮੁਸ਼ਕਲਾਂ ਦੱਸਾਂਗੇ ਵੀ ਸਾਡੇ ਨਾਲ ਪੰਜਾਬ ਸਰਕਾਰ ਧੱਕਾ ਕਰ ਰਹੀ ਹੈ, ਪ੍ਰਸ਼ਾਸਨ ਧੱਕਾ ਕਰ ਰਿਹਾ। ਇਹਦੇ ਵਿਰੋਧ ਵਜੋਂ ਅਸੀਂ ਕੱਲ ਗਵਰਨਰ ਸਾਹਿਬ ਨੂੰ ਮਿਲਾਂਗੇ, ਆਪਣਾ ਮੰਗ ਪੱਤਰ ਦਿਆਂਗੇ। ਧੰਨਵਾਦ।
ਭਾਜੀ, ਇੰਨੀ ਗਰਮੀ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਹੋ, ਸਰਕਾਰ ਜਦੋਂ ਸੱਤਾ ਵਿੱਚ ਆਈ ਸੀਗੀ, ਉਹਨਾਂ ਦਾਅਵੇ ਕੀਤੇ ਸੀਗੇ ਕਿ ਆਪਾਂ ਕੋਈ ਵੀ ਮੁਲਾਜ਼ਮ ਨੂੰ ਧਰਨਾ ਪ੍ਰਦਰਸ਼ਨ ਨਹੀਂ ਕਰਨ ਦੇਵਾਂਗੇ। ਕੀ ਕਹਿਣਾ ਚਾਹੁੰਦੇ ਹੋ?
ਸਰ ਦੇਖੋ, ਤੁਹਾਡੇ ਸਾਹਮਣੇ ਹੀ ਹੈ। ਮੁੱਖ ਮੰਤਰੀ ਸਾਹਿਬ ਵੋਟਾਂ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਜਦੋਂ ਸਰਕਾਰ ਬਣ ਗਈ, ਕਿਸੇ ਨੂੰ ਸੜਕ ਤੇ ਆਉਣ ਦੀ ਲੋੜ ਨਹੀਂ ਪੈਣੀ, ਟੈਂਕੀਆਂ ਤੇ ਚੜ੍ਹਨ ਦੀ ਲੋੜ ਨਹੀਂ ਪੈਣੀ। ਅੱਜ ਹਾਲਾਤ ਤੁਹਾਡੇ ਸਾਹਮਣੇ, ਪੂਰਾ ਪੰਜਾਬ ਸੜਕਾਂ ਤੇ ਉਤਰਿਆ ਪਿਆ ਹੈ। ਇਹ ਸਰਕਾਰ ਦੀ ਕਹਿਣੀ ਤੇ ਕਰਨੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਜਦੋਂ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਨੇ ਸੱਤਾ ਸੰਭਾਲੀ ਹੈ, ਅਸੀਂ ਉਹਨਾਂ ਨੂੰ ਮੰਗ ਪੱਤਰ ਭੇਜਿਆ ਕਿ ਸਾਡੀਆਂ ਇਹ ਮੁਸ਼ਕਲਾਂ ਹੈ, ਅਸੀਂ ਇਹ ਮਸਲਿਆਂ ਤੇ ਤੁਹਾਡੇ ਨਾਲ ਵਿਚਾਰ ਚਰਚਾ ਕਰਨਾ ਚਾਹੁੰਦੇ ਹਾਂ, ਅਸੀਂ ਮੀਟਿੰਗ ਚਾਹੁੰਦੇ ਹਾਂ। ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਵੱਲੋਂ ਸਾਨੂੰ ਮੀਟਿੰਗ ਦਾ ਸੱਦਾ ਆ ਗਿਆ, ਲੈਟਰ ਆ ਗਿਆ ਲਿਖਤੀ ਬਕਾਇਦਾ ਸੀਐਮ ਆਫਿਸ ਤੋਂ ਵੀ ਅਸੀਂ ਤੁਹਾਡੇ ਨਾਲ ਮੁੱਖ ਮੰਤਰੀ ਸਾਹਿਬ ਦੀ ਮੀਟਿੰਗ ਜਿਹੜੀ ਕਰਵਾ ਦਿੰਦੇ ਹਾਂ। ਉੱਥੋਂ ਦੱਸਿਆ ਗਿਆ ਕਿ ਮੁੱਖ ਮੰਤਰੀ ਸਾਹਿਬ ਕਿਤੇ ਬਾਹਰ ਚਲੇ ਗਏ ਆ, ਤੁਹਾਡੀ ਜਿਹੜੀ ਮੀਟਿੰਗ ਹੈ ਉਹ ਨੈਕਸਟ ਕੁਝ ਦਿਨਾਂ ਦੇ ਵਿੱਚ ਅਸੀਂ ਕਰਵਾ ਦੇਵਾਂਗੇ। ਜਦੋਂ ਅਸੀਂ ਫੇਰ ਦੁਬਾਰਾ ਅਪਰੋਚ ਕੀਤੀ, ਫੇਰ ਲਿਖਤੀ ਮੀਟਿੰਗ ਆਈ, ਫੇਰ ਜਦੋਂ ਅਸੀਂ ਚੰਡੀਗੜ੍ਹ ਗਏ, ਫੇਰ ਮੀਟਿੰਗ ਕੈਂਸਲ ਹੋ ਗਈ, ਮੁੱਖ ਮੰਤਰੀ ਸਾਹਿਬ ਦੀ ਤਬੀਅਤ ਖਰਾਬ ਹੋ ਗਈ, ਮੀਟਿੰਗ ਨਹੀਂ ਹੋਈ। ਇਹ ਜਿਹੜਾ ਵਤੀਰਾ ਹੈ, ਲਗਾਤਾਰ 21 ਵਾਰ ਸਾਡੇ ਨਾਲ ਵਾਪਰ ਚੁੱਕਿਆ ਹੈ। 21 ਵਾਰ ਮੁੱਖ ਮੰਤਰੀ ਦੇ ਦਫ਼ਤਰ ਨੇ ਸਾਨੂੰ ਲਿਖਤੀ ਮੀਟਿੰਗ ਦਾ ਸੱਦਾ ਦਿੱਤਾ, 21 ਵਾਰ ਮੀਟਿੰਗ ਜਿਹੜੀ ਹੈ ਉਹ ਕੈਂਸਲ ਕੀਤੀ ਗਈ, ਮੁੱਖ ਮੰਤਰੀ ਸਾਹਿਬ ਮੀਟਿੰਗ 'ਚ ਨਹੀਂ ਬੈਠੇ। ਉਸ ਦੇ ਰੋਸ ਦੇ ਵਜੋਂ ਹੀ ਹੁਣ ਪਿਛਲੇ ਦਿਨੀਂ ਜਿਹੜੀਆਂ ਜਲੰਧਰ ਦੇ ਵਿੱਚ ਜਿਮਨੀ ਚੋਣਾਂ ਹੋਈਆਂ, ਉਹਦੇ ਵਿੱਚ ਸਾਡੇ ਮੋਰਚੇ ਨੇ ਇਸ ਸਰਕਾਰ ਦਾ ਪੂਰਾ ਵਿਰੋਧ ਕਰਨ ਦਾ ਪ੍ਰੋਗਰਾਮ ਉਲੀਕਿਆ। ਉਸ ਪ੍ਰੋਗਰਾਮ ਦੇ ਡਰ ਵਜੋਂ ਹੀ 1 ਜੁਲਾਈ ਨੂੰ ਹੋਟਲ ਕਵਾਨਾ ਫਗਵਾੜਾ ਵਿਖੇ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਮੀਟਿੰਗ ਲਈ ਬੁਲਾਇਆ। ਉਸ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਸਾਡੀਆਂ ਸਾਰੀਆਂ ਮੰਗਾਂ ਤੇ ਸਹਿਮਤੀ ਦਿੱਤੀ ਕਿ ਅਸੀਂ ਤੁਹਾਡੇ ਸਾਰੇ ਮਸਲਿਆਂ ਦਾ ਹੱਲ ਕਰਾਂਗੇ। ਅਸੀਂ ਜਿੰਨੇ ਵੀ ਡਿਪਾਰਟਮੈਂਟਾਂ ਦੇ ਵਿੱਚ ਆਊਟਸੋਰਸ ਕੰਟਰੈਕਟ ਤੇ ਜਾਂ ਕੰਪਨੀਆਂ ਰਾਹੀਂ ਜਾਂ ਠੇਕੇਦਾਰਾਂ ਰਾਹੀਂ ਵਰਕਰ ਕੰਮ ਕਰ ਰਹੇ ਹੈ, ਅਸੀਂ ਸਾਰੇ ਕੰਪਨੀਆਂ ਠੇਕੇਦਾਰਾਂ ਨੂੰ ਬਾਹਰ ਕਰਕੇ ਸਾਰੇ ਵਰਕਰ ਜਿਹੜੇ ਸਿੱਧੇ ਡਿਪਾਰਟਮੈਂਟ ਦੇ ਅੰਡਰ ਲਵਾਂਗੇ। ਸੋ ਉਹਨਾਂ ਨੇ ਉਸੇ ਲੜੀ ਦੇ ਵਜੋਂ ਹੀ ਸਾਨੂੰ ਦੁਬਾਰਾ 20 ਤਰੀਕ ਨੂੰ ਮੀਟਿੰਗ ਦਾ ਸੱਦਾ ਦਿੱਤਾ ਕਿ ਤੁਸੀਂ ਜਿਹੜਾ ਆਪਣਾ ਧਰਨਾ ਨੂੰ ਕੈਂਸਲ ਕਰੋ, ਜਲੰਧਰ ਦੀਆਂ ਜਿਮਨੀ ਚੋਣਾਂ ਹੋਣ ਦਿਓ, 20 ਤਰੀਕ ਅਸੀਂ ਦੁਬਾਰਾ ਬਹਿ ਕੇ ਤੁਹਾਡੇ ਨਾਲ ਗੱਲ ਕਰਾਂਗੇ। ਜਦੋਂ ਹੁਣ 20 ਤਰੀਕ ਆਈ ਹੈ, ਪਹਿਲਾਂ ਹੀ ਇੱਕ ਦਿਨ ਪਹਿਲਾਂ ਸ਼ਾਮ ਨੂੰ ਹੀ ਮੁੱਖ ਮੰਤਰੀ ਦੇ ਦਫ਼ਤਰ ਵੱਲੋਂ ਮੈਸੇਜ ਆ ਗਿਆ ਕਿ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਤੁਹਾਡੀ ਮੀਟਿੰਗ ਜਿਹੜੀ ਕੈਂਸਲ ਕੀਤੀ ਗਈ ਹੈ, ਉਹ ਕਿਤੇ ਬਾਹਰ ਚਲੇ ਗਏ ਹੈ। ਮਤਲਬ ਇੱਥੋਂ ਗੱਲ ਇਹ ਪਤਾ ਲੱਗਦੀ ਹੈ ਕਿ ਵੋਟਾਂ ਦੇ ਡਰੋਂ ਮੁੱਖ ਮੰਤਰੀ ਸਾਹਿਬ ਨੇ ਬਹਿ ਕੇ ਮੀਟਿੰਗ ਕਰ ਲਈ, ਜਦੋਂ ਵੋਟਾਂ ਭੁਗਤ ਗਈਆਂ, ਉਹ ਦੁਬਾਰਾ ਆਪਣਾ ਪੁਰਾਣਾ ਰਵੱਈਆ ਜਿਹੜਾ ਉਹਨੂੰ ਅਪਣਾ ਰਿਹਾ ਹੈ। ਸੋ ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਸਾਹਿਬ, ਵੋਟਾਂ ਪੰਜਾਬ 'ਚ ਹੋਰ ਵੀ ਜਿਮਨੀ ਤਿਆਰ ਬੈਠੀਆਂ ਨੇ, ਪੰਚਾਇਤੀ ਚੋਣਾਂ ਵੀ ਆਉਣ ਵਾਲੀਆਂ ਨੇ। ਸੋ ਅਸੀਂ ਪੂਰੇ ਪੰਜਾਬ ਦੇ ਵਿੱਚ ਤੁਹਾਡਾ ਜਿਹੜਾ ਡਟਵਾਂ ਵਿਰੋਧ ਕਰਾਂਗੇ। ਅਸੀਂ ਡਿਮਾਂਡ ਕਰਦੇ ਹਾਂ ਕਿ ਸਾਡੇ ਨਾਲ ਬਹਿ ਕੇ ਸਾਡੇ ਮੰਗਾਂ ਮਸਲਿਆਂ ਦਾ ਜਲਦ ਹੱਲ ਕਰੋ, ਨਹੀਂ ਤਾਂ ਸਾਡੇ ਮੋਰਚੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਤਿੱਖੇ ਪ੍ਰੋਗਰਾਮ ਜਿਹੜੇ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਕੀਤੇ ਜਾਣਗੇ, ਜਿਹਦੀ ਨਿਰੋਲ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਹੋਵੇਗੀ।
ਪ੍ਰਦਰਸ਼ਨਕਾਰੀ ਸੀਗੇ, ਗੱਲਬਾਤ ਕਰ ਰਹੇ ਸੀਗੇ। ਸਾਫ਼ ਤੌਰ ਤੇ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਦੀ ਮੰਗਾਂ ਨਾ ਮੰਨੀਆਂ ਗਈਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉੱਘ ਪ੍ਰਦਰਸ਼ਨ ਜਿਹੜੇ ਕੀਤੇ ਜਾਣਗੇ, ਜਿਹਦੀ ਨਿਰੋਲ ਜ਼ਿੰਮੇਵਾਰੀ ਜਿਹੜੀ ਹੈ ਉਹ ਪੰਜਾਬ ਸਰਕਾਰ ਦੀ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪ੍ਰਦਰਸ਼ਨਕਾਰੀ ਆਪਣੇ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ, ਪਰ ਸਰਕਾਰ ਵੱਲੋਂ ਕੋਈ ਵੀ ਉਹਨਾਂ ਦੀ ਮੰਗ ਨਹੀਂ ਮੰਨੀ ਜਾ ਰਹੀ। ਇਹਨਾਂ ਦਾ ਕਹਿਣਾ ਕਿ ਜੇਕਰ ਇਹਨਾਂ ਦੀ ਮੰਗਾਂ ਨਾ ਮੰਨੀਆਂ ਗਈਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਆ ਉਹ ਨੇਤਾਵਾਂ ਦੇ ਘਿਰਾਵ ਕੀਤੇ ਜਾਣਗੇ। ਚਾਹੇ ਕੱਲ੍ਹ ਗਵਰਨਰ ਜਿਹੜੇ ਨੇ, ਗਵਰਨਰ ਪੰਜਾਬ ਦਾ ਜਿਹੜਾ ਹੈ ਦੌਰਾ ਪਠਾਨਕੋਟ ਦੇ ਵਿੱਚ ਹੈ, ਉਹਨਾਂ ਦਾ ਕਹਿਣਾ ਕਿ ਆਪਾਂ ਉਹਨਾਂ ਦਾ ਵੀ ਆਪਣੀ ਮੰਗਾਂ ਜਿਹੜੀਆਂ ਉਹਨਾਂ ਅੱਗੇ ਰੱਖਾਂਗੇ। ਤੁਸੀਂ ਜੁੜੇ ਰਹੋ KRT news ਦੇ ਨਾਲ। ਮੈਨੂੰ ਦਿਓ ਇਜਾਜ਼ਤ, ਨਮਸਕਾਰ।